ਜੋਤਿਸ਼ ਵਿੱਚ ਸ਼ਨੀ ਨੂੰ ਨਿਆਂ ਦਾ ਕਰਤਾ ਕਿਹਾ ਗਿਆ ਹੈ। ਇਸ ਸ੍ਰਿਸ਼ਟੀ ਦੇ ਹਰ ਜੀਵ ਨੂੰ ਉਸਦੇ ਕਰਮਾਂ ਅਨੁਸਾਰ ਫਲ ਦੇਣਾ ਸ਼ਨੀ ਦਾ ਕੰਮ ਹੈ। ਜਦੋਂ ਸ਼ਨੀ ਦੀ ਦਸ਼ਾ ਦਾ ਮਹਾਦਸ਼ਾ ਹੁੰਦੀ ਹੈ, ਵਿਅਕਤੀ ਨੂੰ ਉਸਦੇ ਕਰਮਾਂ ਅਨੁਸਾਰ ਫਲ ਮਿਲਦਾ ਹੈ। ਇਹ ਕਾਰਨ ਹੈ, ਜਿੱਥੇ ਸ਼ਨੀ ਦੀ ਦਸ਼ਾ ਆਉਣ ਦੇ ਕੁਝ ਲੋਕ ਰਾਤੋਂ ਰਾਤ ਕਰੋੜਪਤੀ ਬਣ ਜਾਂਦੇ ਹਨ, ਉੱਥੇ ਕੁਝ ਲੋਕ ਰਾਜੇ ਤੋਂ ਦਰਜਾ ਵੀ ਬਣ ਜਾਂਦੇ ਹਨ। ਇਹ ਸਭ ਉਹਨਾਂ ਦੇ ਕੰਮਾਂ ਕਰਕੇ ਹੁੰਦਾ ਹੈ। ਸਾਲ 2025 ਦੀ ਸ਼ੁਰੂਆਤ ਵਿੱਚ ਸ਼ਨੀ ਦਾ ਸੰਕਰਮਣ ਹੋ ਰਿਹਾ ਹੈ। ਪੰਚਾਂਗ ਅਨੁਸਾਰ 30 ਸਾਲ ਬਾਅਦ ਸ਼ਨੀ ਆਪਣੀ ਰਾਸ਼ੀ ਕੁੰਭ ਵਿੱਚ ਪ੍ਰਵੇਸ਼ ਕਰੇਗਾ ਅਤੇ ਫਿਰ ਉੱਥੇ ਹੀ ਰਹੇਗਾ। ਜਦੋਂ ਸ਼ਨੀ ਕੁੰਭ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਸ਼ਨੀ ਦੀ ਤਿਥੀ ਅਤੇ ਸਤੀ ਕਈ ਰਾਸ਼ੀਆਂ ਤੇ ਖਤਮ ਹੋ ਜਾਵੇਗੀ। ਇਸ ਰਾਸ਼ੀਆਂ ਤੇ ਸਾਰੇ ਰਾਸ਼ੀਆਂ ਤੇ ਵੱਖ-ਵੱਖ ਪ੍ਰਭਾਵ ਪੈਣਗੇ। ਜਦੋਂ ਸ਼ਨੀ ਦੇ ਸੰਕਰਮਣ ਦਾ ਤੁਹਾਡੀ ਰਾਸ਼ੀ ਤੇ ਕੀ ਪ੍ਰਭਾਵ, ਆਓ ਅੱਗੇ ਗੱਲ ਕਰਦੇ ਹਾਂ ਮੇਘ ਰਾਸ਼ੀ ਪਰ। ਰਾਹੂ ਤੁਹਾਡੀ ਚੜ੍ਹਾਈ ਵਿੱਚ ਰਹੇਗਾ। ਅਜਿਹੀ ਸਥਿਤੀ ਵਿੱਚ ਕੋਈ ਵੀ ਕੰਮ ਕਰਦੇ ਸਮੇਂ ਧਿਆਨ ਨਾਲ ਸੋਚੋ, ਇਹ ਤੁਹਾਨੂੰ ਕੁਰਾਹੇ ਵੀ ਲੈ ਸਕਦਾ ਹੈ। ਅਗਸਤ ਨੂੰ ਸ਼ਨੀ ਦਾ ਸੰਕਰਮਣ ਤੁਹਾਡੇ ਲਈ ਚੰਗਾ ਰਹੇਗਾ। ਖਾਸ ਕਰਕੇ ਰਾਜਨੀਤੀ ਦੇ ਨਾਲ ਜੁੜੇ ਲੋਕ ਨੂੰ ਤਰੱਕੀ ਮਿਲੇਗੀ। ਸਥਾਨ ਅਤੇ ਅਧਿਕਾਰੀਆਂ ਦਾ ਸਹਿਯੋਗ ਰਹੇਗਾ। ਫੈਸ਼ਨ ਅਤੇ ਗਲੈਮਰ ਜੁੜੇ ਲੋਕਾਂ ਨੂੰ ਵਿੱਤੀ ਲਾਭ ਮਿਲਣ ਦੀ ਸੰਭਾਵਨਾ ਹੈ। ਪਰਿਵਾਰ ਦੇ ਸਹਿਯੋਗ ਨਾਲ ਬਹੁਤ ਸਾਰੇ ਕੰਮ ਹੋਣਗੇ। ਵ੍ਰਿਸ਼ਭ ਰਾਸ਼ੀ ਫਲ ਦੀ ਗੱਲ ਕਰਦੇ ਹਾਂ। ਇਸ ਸਾਲ ਅਗਸਤ ਨੂੰ ਸ਼ੁੱਕਰ ਦਾ ਸੰਕਰਮਣ ਤੁਹਾਡੇ ਜੀਵਨ ਸਾਥੀ ਨਾਲ ਚੰਗਾ ਸੰਬੰਧ ਬਣਾਏਗਾ। ਇਸ ਤੋਂ ਬਾਅਦ ਸ਼ਨੀ ਆਪਣੇ ਮੂਲ ਤਿਕੋਣ ਵਿੱਚ ਪ੍ਰਵੇਸ਼ ਕਰੇਗਾ, ਜਿਸ ਕਾਰਨ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਸਖਤ ਮਿਹਨਤ ਕਰਨੀ ਪਵੇਗੀ। 12ਵੇਂ ਘਰ ਵਿੱਚ ਰਾਹੂ ਤੇ ਸ਼ਨੀ ਦੇ ਪੱਖ ਕਾਰਨ ਵਿਦੇਸ਼ੀ ਯਾਤਰਾ ਸੰਭਵ ਹੈ। ਨਵੇਂ ਪ੍ਰੇਮ ਸੰਬੰਧਾਂ ਤੋਂ ਵੀ ਸ਼ੁਰੂ ਹੋ ਸਕਦੇ ਹਨ। ਕੁਝ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ, ਇਸ ਲਈ ਧਿਆਨ ਰੱਖੋ।
30 ਸਾਲ ਬਾਅਦ ਸ਼ਨੀ ਤੁਹਾਡੇ ਜੀਵਨ ਵਿੱਚ ਖੁਸ਼ੀ ਲੈ ਕੇ ਆ ਰਿਹਾ ਹੈ। ਜੋਤਿਸ਼ ਵਿੱਚ ਸ਼ਨੀ ਨੂੰ ਨਿਆਂ ਦਾ ਕਰਤਾ ਕਿਹਾ ਗਿਆ ਹੈ। ਇਸ ਸ੍ਰਿਸ਼ਟੀ ਦੇ ਹਰ ਜੀਵ ਨੂੰ ਉਸਦੇ ਕਰਮਾਂ ਅਨੁਸਾਰ ਫਲ ਦੇਣਾ ਸ਼ਨੀ ਦਾ ਕੰਮ ਹੈ। ਜਦੋਂ ਵੀ ਸ਼ਨੀ ਦੀ ਦਿਸ਼ਾ ਜਾਂ ਮਹਾਂਦਸ਼ਾ ਹੁੰਦੀ ਹੈ, ਵਿਅਕਤੀ ਨੂੰ ਉਸਦੇ ਕਰਮਾਂ ਦਾ ਫਲ ਫਲ ਅਨੁਸਾਰ ਮਿਲਦਾ ਹੈ। ਇਹੀ ਕਾਰਨ ਹੈ, ਜਿੱਥੇ ਸ਼ਨੀ ਦੀ ਦਸ਼ਾ ਆਉਣ ਤੇ ਕੁਝ ਲੋਕ ਰਾਤੋਂ ਰਾਤ ਕਰੋੜਪਤੀ ਬਣ ਜਾਂਦੇ ਹਨ, ਉੱਥੇ ਕੁਝ ਲੋਕ ਰਾਜੇ ਤੋਂ ਦਰਜਾ ਵੀ ਬਣ ਜਾਂਦੇ ਹਨ। ਆਓ ਗੱਲ ਕਰਦੇ ਹਾਂ, ਸਾਲ 2025 ਦੀ ਸ਼ੁਰੂਆਤ ਵਿੱਚ ਸ਼ਨੀ ਦਾ ਸੰਕਰਮਣ ਹੋ ਰਿਹਾ ਹੈ। ਪੰਚਾਂਗ ਅਨੁਸਾਰ 30 ਸਾਲਾਂ ਬਾਅਦ ਸ਼ਨੀ ਆਪਣੀ ਰਾਸ਼ੀ ਕੁੰਭ ਵਿੱਚ ਪ੍ਰਵੇਸ਼ ਕਰੇਗਾ ਅਤੇ ਫਿਰ ਉੱਥੇ ਹੀ ਰਹੇਗਾ। ਜਦੋਂ ਸ਼ਨੀ ਕੁੰਭ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ, ਤਾਂ ਸ਼ਨੀ ਦੀ ਸਥਿਤੀ ਅਤੇ ਸਥਿਤੀ ਕਈ ਰਾਸ਼ੀਆਂ ਤੇ ਖਤਮ ਹੋ ਜਾਏਗੀ। ਇਸ ਲਈ ਇਸ ਰਾਸ਼ੀਆਂ ਤੇ ਵੱਖ-ਵੱਖ ਪ੍ਰਭਾਵ ਪੈਣਗੇ। ਜਾਣੋ ਉਹ ਰਾਸ਼ੀਆਂ ਕਿਹੜੀਆਂ ਹਨ। ਪਹਿਲੀ ਰਾਸ਼ੀ ਹੈ ਮੇਖ। ਰਾਹੂ ਤੁਹਾਡੀ ਚੜ੍ਹਾਈ ਵਿੱਚ ਰਹੇਗਾ। ਅਜਿਹੀ ਸਥਿਤੀ ਵਿੱਚ ਕੋਈ ਵੀ ਕੰਮ ਕਰਦੇ ਸਮੇਂ ਧਿਆਨ ਨਾਲ ਸੋਚੋ, ਇਹ ਤੁਹਾਨੂੰ ਕੁਰਾਹੇ ਵੀ ਲੈ ਸਕਦਾ ਹੈ। ਅਗਸਤ ਨੂੰ ਸ਼ਨੀ ਦਾ ਸੰਕਰਮਣ ਤੁਹਾਡੇ ਲਈ ਚੰਗਾ ਰਹੇਗਾ। ਖਾਸ ਕਰਕੇ ਰਾਜਨੀਤੀ ਨਾਲ ਜੁੜੇ ਲੋਕਾਂ ਨੂੰ ਤਰੱਕੀ ਮਿਲੇਗੀ। ਕਾਰਜ ਸਥਾਨ ਤੇ ਅਧਿਕਾਰੀਆਂ ਦਾ ਸਹਿਯੋਗ ਰਹੇਗਾ। ਰੱਬ ਵੀ ਤੁਹਾਡੇ ਨਾਲ ਹੋ। ਪਹਿਲੀ ਰਾਸ਼ੀ ਹੈ ਮੇਖ। ਰਾਹੂ ਤੁਹਾਡੀ ਚੜ੍ਹਾਈ ਵਿੱਚ ਰਹੇਗਾ। ਅਜਿਹੀ ਸਥਿਤੀ ਵਿੱਚ ਕੋਈ ਵੀ ਕੰਮ ਕਰਦੇ ਸਮੇਂ ਧਿਆਨ ਨਾਲ ਸੋਚੋ। ਅਗਸਤ ਨੂੰ ਸ਼ਨੀ ਦਾ ਸੰਕਰਮਣ ਤੁਹਾਡੇ ਲਈ ਚੰਗਾ ਰਹੇਗਾ, ਖਾਸ ਕਰਕੇ ਰਾਜਨੀਤੀ ਨਾਲ ਜੁੜੇ।
ਸਭ ਤੋਂ ਪਹਿਲਾਂ ਪਹਿਲੀ ਰਾਸ਼ੀ ਮੇਖ ਬਾਰੇ ਗੱਲ ਕਰਦੇ ਹਾਂ ਆਪਾਂ। ਰਾਹੂ ਤੁਹਾਡੀ ਚੜ੍ਹਾਈ ਵਿੱਚ ਰਹੇਗਾ। ਅਜਿਹੀ ਸਥਿਤੀ ਵਿੱਚ ਕੋਈ ਵੀ ਕੰਮ ਕਰਦੇ ਸਮੇਂ ਧਿਆਨ ਨਾਲ ਸੋਚੋ, ਇਹ ਤੁਹਾਨੂੰ ਕਿਰਾਏ ਵੀ ਲਿਆ ਕੇ ਜਾ ਸਕਦਾ। ਅਗਸਤ ਨੂੰ ਸ਼ਨੀ ਦਾ ਸੰਕਰਮਣ ਤੁਹਾਡੇ ਲਈ ਚੰਗਾ ਰਹੇਗਾ। ਖਾਸ ਕਰਕੇ ਰਾਜਨੀਤੀ ਨਾਲ ਜੁੜੇ ਲੋਕਾਂ ਨੂੰ ਤਰੱਕੀ ਮਿਲੇਗੀ, ਕਾਰਜ ਸਥਾਨ ਤੇ ਅਧਿਕਾਰੀਆਂ ਦਾ ਸਹਿਯੋਗ ਮਿਲੇਗਾ। ਰੱਬ ਵੀ ਤੁਹਾਡੇ ਨਾਲ ਹੋਵੇਗਾ। ਫੈਸ਼ਨ ਅਤੇ ਗਲੈਮਰ ਨਾਲ ਜੁੜੇ ਲੋਕਾਂ ਨੂੰ ਵਿੱਤੀ ਲਾਭ ਮਿਲਣ ਦੀ ਸੰਭਾਵਨਾ ਹੈ। ਪਰਿਵਾਰ ਦੇ ਸਹਿਯੋਗ ਨਾਲ ਬਹੁਤ ਸਾਰੇ ਕੰਮ ਹੋਣਗੇ। ਵ੍ਰਿਸ਼ਭ ਰਾਸ਼ੀਫਲ ਦੀ ਗੱਲ ਕਰਦੇ ਹਾਂ। ਇਸ ਸਾਲ ਅਗਸਤ ਨੂੰ ਸ਼ੁੱਕਰ ਦਾ ਸੰਕਰਮਣ ਤੁਹਾਡੇ ਜੀਵਨ ਸਾਥੀ ਨਾਲ ਚੰਗੇ ਸੰਬੰਧ ਬਣਾਏਗਾ। ਇਸ ਤੋਂ ਬਾਅਦ ਸ਼ਨੀ ਆਪਣੇ ਮੂਲ ਤਿਕੋਣ ਚਿੰਨ੍ਹ ਵਿੱਚ ਪ੍ਰਵੇਸ਼ ਕਰੇਗਾ, ਜਿਸ ਕਾਰਨ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਸਖਤ ਮਿਹਨਤ ਕਰਨੀ ਪਵੇਗੀ। 12ਵੇਂ ਘਰ ਤੇ ਬੈਠੇ ਰਾਹੂ ਤੇ ਸ਼ਨੀ ਦੇ ਪੱਖ ਕਾਰਨ ਵਿਦੇਸ਼ ਯਾਤਰਾ ਸੰਭਵ ਹੈ। ਨਵੇਂ ਪ੍ਰੇਮ ਸੰਬੰਧ ਵੀ ਸ਼ੁਰੂ ਹੋ ਸਕਦੇ ਹਨ। ਕੁਝ ਲੋਕਾਂ ਨੂੰ ਥੋੜ੍ਹਾ ਜਿਹਾ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਇਸ ਲਈ ਖਾਸ ਧਿਆਨ ਰੱਖੋ। ਇਹ ਦੋ ਰਾਸ਼ੀਆਂ ਜੋ ਸ਼ਨੀ ਤੇ ਬਹੁਤ। ਸਾਰੇ ਦਰਸ਼ਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਸੀਂ ਤੁਹਾਨੂੰ ਨਿੱਤ ਨਵੀਂ ਰੋਜ਼ਾਨਾ ਰਾਸ਼ੀਫਲ ਦੀ ਜਾਣਕਾਰੀ ਦਿੰਦੇ ਰਹੀਏ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨੋਟੀਫਿਕੇਸ਼ਨ ਦਾ ਬੈਲ ਆਈਕਨ ਦਬਾ ਦਿਓ।
ਸਾਲ 2025 ਦੀ ਇਹਨਾਂ ਰਾਸ਼ੀਆਂ ਨੂੰ ਧਿਆਨ ਨਾਲ ਪੜ੍ਹੋ ਤਾਂ ਕਿ ਆਓ ਗੱਲ ਕਰਦੇ ਹਾਂ। ਪਹਿਲਾਂ ਜੋਤਿਸ਼ ਵਿੱਚ ਸ਼ਨੀ ਨੂੰ ਨਿਆਂ ਦਾ ਕਰਤਾ ਕਿਹਾ ਗਿਆ। ਇਸ ਸ੍ਰਿਸ਼ਟੀ ਦੇ ਹਰ ਜੀਵ ਨੂੰ ਉਸਦੇ ਕਰਮਾਂ ਅਨੁਸਾਰ ਫਲ ਦੇਣਾ ਬਣਦਾ ਹੈ। ਇਹ ਦੋ ਰਾਸ਼ੀਆਂ ਜੋ ਸ਼ਨੀ ਦੇ ਮਿਹਰਬਾਨ ਨੇ, ਇਹ ਦੋ ਰਾਸ਼ੀਆਂ ਨੂੰ ਪੜ੍ਹ ਲਓ। ਅਗਲੇ ਲਾਈਵ 'ਚ ਤੁਹਾਨੂੰ ਜੋ ਰਾਸ਼ੀਆਂ ਰਹਿ ਗਈਆਂ ਨੇ, ਉਹਨਾਂ ਦਾ ਵੀ ਗਿਆਨ, ਉਹਨਾਂ ਬਾਰੇ ਵੀ ਦੱਸਾਂਗੇ।